ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਕਸਟਮਾਈਜ਼ ਕਰਵਾਉਣਾ, ਵਰਕ ਕਰਵਾਉਣਾ ਹਨਾ, ਕਿਸੇ ਵੀ ਰੈਡੀ ਕਰਵਾਉਣਾ, ਤੁਸੀਂ ਆਪਣਾ ਕਿਸੇ ਵੀ ਵਰਕ ਦੇ ਵਿੱਚ, ਫੈਬਰਿਕ ਦੇ ਵਿੱਚ ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਸਾਡੇ ਵਾਲੇ ਡਿਜ਼ਾਈਨ ਨੇ ਜਿਹੜੇ ਤੁਸੀਂ YouTube ਤੋਂ ਇਲਾਵਾ insta ਤੇ ਦੇਖ ਸਕਦੇ ਹੋ। Sandhu Boutique Kotduna ਨਾਮ ਤੋਂ ਸਾਡੀ insta I D ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਉੱਥੇ ਦੇਖ ਕੇ ਹਨਾ ਤੁਸੀਂ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਡਿਜ਼ਾਈਨਿੰਗ ਸਾਡੇ ਵਾਲੇ ਵੀ ਤਿਆਰ ਕਰਵਾ ਕੇ ਲੈ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਆ, ਤੁਸੀਂ ਉਸ ਤੋਂ ਜ਼ਿਆਦਾ ਵਧੀਆ ਹਨਾ ਹੈਵੀ ਜਾਂ ਕੁਝ ਹੋਰ ਹਨਾ ਫੈਬਰਿਕ ਵਗੈਰਾ ਆਪਣੀ ਦੱਸ ਕੇ, ਤਾਂ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਹਰ ਇੱਕ ਤਰ੍ਹਾਂ ਦਾ ਵਰਕ ਆ, ਹਰ ਇੱਕ ਤਰ੍ਹਾਂ ਦੀ ਸਟਿਚਿੰਗ ਆ, ਸਾਰਾ ਆਪਣਾ ਡਿਟੇਲ ਸਾਨੂੰ ਭੇਜ ਕੇ ਆਪਣਾ ਬੁਟੀਕ ਜਿਹੜਾ ਸੂਟ ਆ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਸਾਰੇ ਬਹੁਤ ਸੋਹਣੇ ਆਪਾਂ ਵਰਕ ਦੇ ਨਾਲ ਤਿਆਰ ਕਰਵਾਏ ਹੋਏ ਨੇਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਹੜੇ ਆਪਣੇ ਇਹ ਸੂਟ ਨੇ ਆਪਣੇ ਟਾਈ ਡਾਈ ਦੇ ਰੈਡੀ ਹੋ ਕੇ ਆਏ ਨੇਗੇ। ਇਹ ਦੋ ਸੂਟ ਆਪਣੇ ਇੱਕੋ ਜਿਹੇ ਨੇ, ਮੈਂ ਤੁਹਾਨੂੰ ਦਿਖਾਉਣੀ ਹੈਗੀ। ਤੇ ਇਹ ਜਾਰਜੱਟ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਏ ਨੇ। ਦੇਖੋ ਇਦਾਂ ਬਹੁਤ ਸੋਹਣੀ ਟਾਈ ਡਾਈ ਹੋਈ ਹੋਈ ਹੈਗੀ। ਇਹ ਵਾਲਾ ਜਿਹੜਾ ਵਰਕ ਹੈਗਾ, ਇਹ ਬਾਰਡਰ ਆ ਜਿਹੜਾ ਆਪਾਂ ਇਹਦਾ ਰਸਟ ਕਲਰ ਦਾ ਰੱਖਿਆ, ਇਦਾਂ ਰਸਟ ਕਲਰ ਦਾ ਬਾਰਡਰ ਹੈ। ਬਾਕੀ ਸਾਰੀ ਜਿਹੜੀ ਸ਼ਰਟ ਹੈਗੀ ਆਪਾਂ ਇਦਾਂ ਡਾਈ ਕਰਵਾਈ ਹੈ। ਇਹ ਫਰੋਜੀ ਤੇ ਰਸਟ ਕਲਰ ਦਾ ਜਿਹੜਾ ਕੰਟਰਾਸਟ ਆ ਉਹ ਬਣਿਆ ਹੋਇਆ ਹੈਗਾ। ਇਦਾਂ ਆਹ ਵਾਲਾ ਵਰਕ ਦੇਖੋ ਇਧਰ ਹੀ ਬਾਂਹ ਦੇ ਉੱਪਰ ਆਊਗਾ, ਸੇਮ ਘੇਰੇ ਨਾਲ ਦਾ ਹੀ ਬਾਂਹ ਦੇ ਉੱਪਰ ਆਊਗਾ। ਤੇ ਸਾਰੀ ਟਾਈ ਡਾਈ ਇਦਾਂ ਸ਼ਰਟ ਫਰੰਟ ਬੈਕ ਤੋਂ ਸਾਰੀ ਇਦਾਂ ਹੀ ਹੋਈ ਹੋਈ ਹੈ ਟਾਈ ਡਾਈ ਇਹ। ਤੇ ਨਾਲ ਦੇਖੋ ਇਹਦੀ ਜੇ ਬਾਟਮ ਆ ਗਈ ਜਿਹੜੀ ਇਹਦੀ, ਆਹੀ ਜਿਹੜਾ ਰਸਟ ਸ਼ੇਡ ਹੈਗਾ ਇਹ ਨੀਚੇ ਆ ਜਾਊਗਾ ਬਾਰਡਰ ਦੇ, ਆਪਣੇ ਮੂਰੀਆਂ ਤੇ ਆ ਜਾਊਗਾ। ਤੇ ਬਾਕੀ ਜਿਹੜੀ ਸਲਵਾਰ ਆ ਗਈ ਐਦਾਂ ਹੀ ਸਾਰੀ ਡਾਈ ਹੋਈ ਹੋਈ ਹੈ। ਸਾਰਾ ਸੂਟ ਇਹ ਸੇਮ ਐਦਾਂ ਹੀ ਡਾਈ ਹੋਇਆ ਹੋਇਆ ਹੈਗਾ। ਤੇ ਜਿਹੜਾ ਆਹ ਇਹਦੇ ਮੂਰੀਆਂ ਦੇ ਉੱਪਰ, ਬਾਹਾਂ ਦੇ ਉੱਪਰ ਤੇ ਘੇਰੇ ਦੇ ਉੱਪਰ ਆਪਣਾ ਜਿਹੜਾ ਰਸਟ ਸ਼ੇਡ ਆਊਗਾ ਇਹਦਾ ਆਹ ਵਾਲਾ। ਤੇ ਨਾਲ ਦੇਖੋ ਇਹਦੇ ਐਦਾਂ ਚਨੂਨ ਦਾ ਦੁਪੱਟਾ ਮਿਲੂਗਾ ਆਪਾਂ ਨੂੰ, ਲੜਾਂ ਤੋਂ ਇਹ ਟਾਈ ਡਾਈ ਕੀਤਾ ਹੋਇਆ ਹੈਗਾ। ਤੇ ਆਪਣਾ ਐਦਾਂ ਇਹ ਰਸਟ ਕਲਰ ਦਾ ਦੁਪੱਟਾ ਜਿਹੜਾ ਐਵੇਂ ਦੇਖੋ ਇਹ ਹੈਗਾ ਸੈਂਟਰ ਦੇ ਵਿੱਚੋਂ ਸਾਰਾ ਲੜਾਂ ਤੋਂ ਇਹ ਟਾਈ ਡਾਈ ਹੋਇਆ ਹੋਇਆ ਹੈਗਾ। ਇਹ ਆਪਣੇ ਦੋ ਸੂਟ ਇੱਕੋ ਜਿਹੇ ਬਣ ਕੇ ਦੇਖੋ ਆਏ ਨੇਗੇ ਐਵੇਂ। ਦੇਖੋ ਆਹ ਵਾਲੀ ਸ਼ਰਟ ਇਦਾਂ ਦੇਖੋ ਤਿਆਰ ਹੋਈ ਹੋਈ ਹੈਗੀ। ਤੁਸੀਂ ਆਪਣੇ ਇਹਨਾਂ ਦੇ ਕਲਰ ਵਗੈਰਾ ਵੀ ਚੇਂਜ ਕਰ ਸਕਦੇ ਹੋਗੇ, ਇਹਨਾਂ ਦਾ ਵਰਕ ਵੀ ਚੇਂਜ ਕਰ ਸਕਦੇ ਹੋਗੇ। ਦੇਖੋ ਇਹਦੀ ਬਾਟਮ ਆ ਗਈ ਇਦਾਂ ਤੇ ਨਾਲ ਦੇਖੋ ਸੇਮ ਹੀ ਇਹਦਾ ਦੁਪੱਟਾ ਗਾ। ਇਹ ਟਾਈ ਡਾਈ ਵਾਲੇ ਸੂਟ ਤੁਸੀਂ ਆਪਣੇ ਇਹ ਜਾਰਜੱਟ ਤੇ, ਟੈਬੀ ਸਿਲਕ ਤੇ, ਕਰੇਪ ਤੇ ਤੇ ਆਪਣੇ ਮਸਲੀਨ ਤੇ, ਇਹਨਾਂ ਫੈਬਰਿਕਾਂ ਦੇ ਉੱਪਰ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹਨਾਂ ਦੀ ਡਿਜ਼ਾਈਨਿੰਗ ਤੁਹਾਡੀ ਆਪਣੀ ਪਸੰਦ ਦੀ ਹੋਊਗੀ, ਕਲਰ ਵਗੈਰਾ ਤੁਸੀਂ ਕੱਲੀ ਸ਼ਰਟ ਡਾਈ ਕਰਵਾਉਣੀ ਆ, ਕੱਲੀ ਬਾਟਮ ਡਾਈ ਕਰਵਾਉਣੀ ਆ, ਉਹ ਆਪਣੀ ਚੋਇਸ ਦੇ ਅਕੋਰਡਿੰਗ ਤਿਆਰ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਦੇਖੋ ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣਾ ਟਾਈ ਡਾਈ ਵਾਲਾ ਸੂਟ ਹੈਗਾ। ਜਾਰਜਟ ਦੀ ਇਹਦੀ ਫੈਬਰਿਕ ਹੈਗੀ, ਜਾਰਜਟ ਫੈਬਰਿਕ ਤੇ ਆਪਾਂ ਨੇ ਰੈਡੀ ਕਰਵਾਇਆ। ਦੇਖੋ ਟਾਈ ਡਾਈ ਦਾ, ਤੁਸੀਂ ਸਾਡਾ ਪਹਿਲਾਂ ਇਹੋ ਜਿਹਾ ਸੂਟ ਦੇਖਿਆ ਹੋਊਗਾ, ਉਹ ਤੇ ਆਪਣੇ ਸਿਰਫ ਇੱਕ ਕਲਰ ਇਹ ਕਸਟਮਰ ਨੇ ਆਪਣਾ ਅਲੱਗ ਕਰਵਾ ਲਿਆ। ਉਹ ਆਪਣਾ ਜਿਹੜਾ ਨੀਚੇ ਵਾਲਾ ਕਲਰ ਸੀ, ਇਹ ਰਸਟ ਕਲਰ ਸੀਗਾ, ਬਾਕੀ ਤਾਂ ਆਹ ਕਲਰ ਤਾਂ ਸੇਮ ਹੀ ਆ। ਇਹ ਵਾਲਾ ਰਸਟ ਸੀਗਾ, ਇਹਨਾਂ ਨੇ ਆਪਣਾ ਮਜੈਂਟਾ ਕਰਵਾ ਲਿਆ। ਇਸੇ ਤਰ੍ਹਾਂ ਤੁਸੀਂ ਵੀ ਆਪਣਾ ਜੋ ਟਾਈ ਡਾਈ ਦਾ ਕਲਰ ਇਹ ਤੋਂ ਚੇਂਜ ਕਰਵਾਉਣਾ ਤਾਂ ਕਰਵਾ ਸਕਦੇ ਹੋ, ਉਹ ਤੁਹਾਡੀ ਆਪਣੀ ਚੋਇਸ ਹੈਗੀ। ਤੁਸੀਂ ਡਿਜ਼ਾਈਨਿੰਗ ਚੇਂਜ ਕਰਵਾਉਣੀ ਆ, ਉਹ ਵੀ ਕਰਵਾ ਸਕਦੇ ਹੋ। ਦੇਖੋ ਐਦਾਂ ਆਪਾਂ ਸਾਰਾ ਸੂਟ ਐਦਾਂ ਆਪਣੇ ਦੇਖੋ ਟਾਈ ਡਾਈ ਕਰਵਾਇਆ ਹੈਗਾ, ਘੇਰੇ ਦੇ ਉੱਪਰ ਆਪਣੇ ਦਾ ਵਰਕ ਕਰਵਾਇਆ ਜੀ, ਮਸ਼ੀਨ ਵਰਕ ਨਾਲ ਤਿਆਰ ਆਪਣਾ ਇਹ। ਤੇ ਐਦਾਂ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆ ਗਿਆ, ਇਹ ਵਾਲਾ ਬਾਂਹ ਤੇ ਆ ਗਿਆ ਵਰਕ, ਤੇ ਨਾਲ ਇਹਦੇ ਟਾਈ ਡਾਈ ਦੇਖੋ ਬਾਟਮ ਆ ਗਈ। ਹੁਣ ਇਹ 'ਚ ਆਪਣੇ ਇੱਕ ਚੇਂਜ ਹੋਰ ਵੀ ਕੀਤਾ ਹੈਗਾ। ਦੇਖੋ ਉਹਦੀ ਆਪਣੇ ਬਾਟਮ ਤੇ ਵਰਕ ਨਹੀਂ ਕਰਵਾਇਆ ਸੀ, ਬਟ ਇਹਦੀ ਬਾਟਮ ਤੇ ਦੇਖੋ ਵਰਕ ਆ ਗਿਆ, ਕਾਫੀ ਸੋਹਣਾ ਵਰਕ ਹੋਇਆ ਹੈ। ਦੇਖੋ ਬਾਟਮ ਦੇ ਉੱਪਰ ਭਰੀ ਭਰੀ ਬਾਟਮ ਆ, ਦੇਖੋ ਇਹਦੀ ਸਾਰੀ ਬਾਟਮ ਦੇ ਉੱਪਰ ਵਰਕ ਵੀ ਹੈਗਾ। ਤੇ ਐਦਾਂ ਇਹਦੇ ਨਾਲ ਕਮਲ ਚਨੂਨ ਦਾ ਦੁਪੱਟਾ ਹੈਗਾ, ਕਮਲ ਚਨੂਨ ਦਾ ਸਾਰਾ ਦੁਪੱਟਾ ਦੇਖੋ ਐਦਾਂ ਟਾਈ ਡਾਈ ਹੋਇਆ ਹੋਇਆ ਹੈਗਾ ਆਪਣਾ। ਤੇ ਆਪਣੇ ਫਰੋਜੀ ਜਿਹੇ ਕਲਰ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਾਫੀ ਜ਼ਿਆਦਾ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ। ਹੁਣ ਤੁਸੀਂ ਜਦੋਂ ਵੀ ਆਪਣਾ ਸੂਟ ਕੋਈ ਇਹਨੂੰ ਦੇਖ ਕੇ ਤਿਆਰ ਕਰਵਾਉਣਾ ਤਾਂ ਸਾਰੀ ਡਿਟੇਲ ਸਾਨੂੰ ਆਪਣੇ ਭੇਜੋਗੇ ਵੀ ਤੁਸੀਂ ਬਾਟਮ ਤੇ ਵੀ ਨਾਲ ਵਰਕ ਕਰਵਾਉਣਾਗਾ, ਜਾਂ ਤੁਸੀਂ ਤੁਸੀਂ ਆਪਣਾ ਸੇਮ ਲਿਖ ਕੇ ਭੇਜ ਸਕਦੇ ਹੋ ਵੀ ਅਸੀਂ ਸੇਮ ਸੂਟ ਇਹਦਾ ਤਿਆਰ ਕਰਵਾਉਣਾਗਾ, ਤਾਂ ਤੁਹਾਨੂੰ ਸੇਮ ਦਾ ਪ੍ਰਾਈਸ ਦੱਸਿਆ ਜਾਊਗਾ। ਜੇਕਰ ਤੁਸੀਂ ਸਾਡਾ ਪਹਿਲਾਂ ਵਾਲਾ ਸੂਟ ਦੇਖਿਆ ਹੈਗਾ ਤਾਂ ਉਹਦੇ ਆਪਾਂ ਬਾਟਮ ਤੇ ਵਰਕ ਨਹੀਂ ਕਰਵਾਇਆ ਸੀ, ਉਹਦੀ ਬਾਟਮ ਪਲੇਨ ਸੀਗੀ, ਤਾਂ ਤੁਸੀਂ ਆਪਣਾ ਐਦਾਂ ਹੁਣ ਜਿਵੇਂ ਤੁਹਾਨੂੰ ਪਸੰਦ ਹੋਇਆ ਕਲਰ ਵਗੈਰਾ ਸਾਰੇ ਦੱਸ ਕੇ ਤੁਸੀਂ ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਕਲਰ ਵਗੈਰਾ ਵੀ ਚੇਂਜ ਕਰ ਸਕਦੇ ਹੋ, ਡਿਜ਼ਾਈਨਿੰਗ ਚੇਂਜ ਕਰ ਸਕਦੇ ਹੋ, ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਕਲਰ ਥ੍ਰੈਡ ਸਾਰੇ ਦੱਸ ਕੇ ਆਪਣਾ ਟਾਈ ਡਾਈ ਵਾਲਾ ਸੂਟ ਤੁਸੀਂ ਇਹ ਤੇ ਜਾਰਜਟ ਤੇ, ਮਸਲੀਨ ਤੇ, ਟੈਬੀ ਸਿਲਕ ਤੇ, ਕਰੇਪ ਤੇ, ਜਿਸ ਤੇ ਵੀ ਚਾਹੋ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ, ਇਹ ਆਪਾਂ ਟਾਈ ਡਾਈ ਵਾਲਾ ਸੂਟ ਰੈਡੀ ਕਰਵਾਇਆ ਹੈਗਾ। ਫੈਬਰਿਕ ਆਪਣਾ ਮਸਲੀਨ ਦਾ ਹੈਗਾ, ਮਸਲੀਨ ਫੈਬਰਿਕ ਨੂੰ ਆਪਾਂ ਡਾਈ ਕਰਵਾਇਆ ਹੈਗਾ, ਟਾਈ ਡਾਈ ਦੇ ਵਿੱਚ ਆਪਾਂ ਸੂਟ ਰੈਡੀ ਕਰਵਾਇਆ ਹੈਗਾ। ਜਿਹੜੀ ਸ਼ਰਟ ਹੈ ਇਹਦੀ ਪੀਚ ਕਲਰ ਦੀ ਹੈ, ਇਦਾਂ ਸ਼ਰਟ ਪੀਚ ਕਲਰ ਦੀ ਰੱਖੀ ਹੈ, ਪਲੇਨ ਰੱਖੀ ਆਪਾਂ ਨੇ ਸ਼ਰਟ। ਤੇ ਜਿਹੜੀ ਬਾਟਮ ਹੈ ਇਹਦੀ ਇਦਾਂ ਆਪਾਂ ਨੇ ਟਾਈ ਡਾਈ ਕਰਵਾਈ ਹੈ, ਮਸਲੀਨ ਦੀ ਬਾਟਮ ਹੈ, ਦੇਖੋ ਇਹਨੂੰ ਟਾਈ ਡਾਈ ਕਰਵਾਈ ਹੈ ਬਾਟਮ। ਇਹ ਵਾਲੀ ਬਾਟਮ ਹੈ, ਦੇਖੋ ਬਾਟਮ ਆਪਾਂ ਨੇ ਸਾਰੀ ਟਾਈ ਡਾਈ ਕਰਵਾਈ, ਟਾਈ ਡਾਈ ਕਰਵਾ ਕੇ ਬਾਟਮ। ਤੇ ਨਾਲ ਇਹਦੇ ਦੇਖੋ ਆਪਾਂ ਪੀਚ ਕਲਰ ਦੀ ਸ਼ਰਟ ਰੱਖੀ ਹੈ, ਇਦਾਂ ਪੀਚ ਕਲਰ ਦੀ ਸ਼ਰਟ ਹੈਗੀ ਤੇ ਸ਼ਰਟ ਦੇ ਉੱਪਰ ਵਰਕ ਆ ਗਿਆ। ਦੇਖੋ ਇਹਦਾ ਮਿਰਰ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ ਸੂਟ ਇਹ। ਇਹ ਸਾਰਾ ਵਰਕ ਆ ਗਿਆ, ਗਲੇ ਦਾ ਵਰਕ ਹੈਗਾ ਤੇ ਵਿੱਚ ਸਾਰੇ ਇਦਾਂ ਸ਼ੀਸ਼ੇ ਦਾ ਵਰਕ ਹੋਇਆ ਹੋਇਆ, ਸਾਰੀ ਬੂਟੀ ਬਣੀ ਹੋਈ ਹੈ। ਐਵੇਂ ਗਲੇ ਦਾ ਵਰਕ ਆ ਦੇਖੋ ਇਦਾਂ, ਤੇ ਫਿਰ ਵਿੱਚ ਸਾਰੇ ਇਦਾਂ ਹੀ ਸ਼ੀਸ਼ੇ ਦੀ ਬੂਟੀ ਹੈ ਸਾਰੀ। ਤੇ ਨਾਲ ਦੇਖੋ ਇਹਦੇ ਬਾਟਮ ਤੇ ਵੀ ਇਦਾਂ ਸਾਰਾ ਡਿਜ਼ਾਈਨ ਹੋਇਆ ਹੋਇਆ ਹੈਗਾ ਆਪਣਾ ਸ਼ੀਸ਼ੇ ਦਾ। ਤੇ ਇਹੀ ਸੇਮ ਜਿਹੜਾ ਸ਼ੀਸ਼ੇ ਵਾਲਾ ਵਰਕ ਹੈ ਬਾਂਹ ਦੇ ਉੱਪਰ ਦੇਖੋ ਇਹਦਾ ਆ ਬਾਂਹ ਵਾਲਾ ਵਰਕ ਆ ਗਿਆ, ਟਾਈ ਡਾਈ ਦੀ ਬਾਟਮ ਆ ਗਈ, ਪਲੇਨ ਆਪਾਂ ਨੇ ਰੱਖੀ ਹੈਗੀ ਸ਼ਰਟ। ਸ਼ਰਟ ਦੇ ਉੱਪਰ ਵਰਕ ਆ, ਬਾਟਮ ਦੇ ਉੱਪਰ ਵਰਕ ਆ। ਨਾਲ ਇਹਦੇ ਪਿਓਰ ਚਨੂਨ ਦਾ ਦੁਪੱਟਾ ਆਪਾਂ ਨੇ ਤਿਆਰ ਕਰਵਾਇਆ, ਉਹ ਵੀ ਆਪਣਾ ਸਾਰਾ ਟਾਈ ਡਾਈ ਹੋਇਆ ਹੋਇਆ ਹੈਗਾ ਬਾਟਮ ਨਾਲ। ਬਹੁਤ ਸੋਹਣਾ ਆਪਣਾ ਸੂਟ ਤਿਆਰ ਹੋਇਆ ਤਾਂ ਪੀਚ ਕਲਰ ਦੇ ਵਿੱਚ। ਤੁਸੀਂ ਆਪਣੀ ਡਾਈ ਚੇਂਜ ਵੀ ਕਰ ਸਕਦੇ ਹੋਗੇ, ਆਪਣਾ ਵਰਕ ਵੀ ਚੇਂਜ ਕਰ ਸਕਦੇ ਹੋ, ਡਾਈ ਦਾ ਤੁਸੀਂ ਕਲਰ ਵੀ ਚੇਂਜ ਕਰ ਸਕਦੇ ਹੋ, ਜਿਵੇਂ ਤੁਹਾਡੀ ਚੋਇਸ ਆ ਉਸੇ ਅਕੋਰਡਿੰਗ ਤੁਸੀਂ ਆਪਣੀ ਡਾਈ ਕਰਵਾ ਸਕਦੇ ਹੋ। ਡਿਜ਼ਾਈਨਿੰਗ ਤੁਹਾਡੀ ਆਪਣੀ ਹੋਊਗੀ, ਭਾਵੇਂ ਹੈਂਡ ਵਰਕ 'ਚ ਕਰਾਓ, ਭਾਵੇਂ ਆਪਣਾ ਮਸ਼ੀਨ 'ਚ ਕਰਾਓ, ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਤੁਸੀਂ ਆਪਣੀ ਟਾਈ ਡਾਈ ਵਾਲਾ ਕਿਹੋ ਜਿਹਾ ਵੀ ਡਿਜ਼ਾਈਨ ਆ ਜਿਹੜਾ ਦੱਸ ਕੇ ਆਪਣਾ ਉਦਾਂ ਦਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈ, ਆਪਾਂ ਟਾਈ ਡਾਈ ਵਾਲਾ ਸੂਟ ਰੈਡੀ ਕਰਵਾਇਆ ਹੈਗਾ। ਬੇਬੀ ਪਿੰਕ ਕਲਰ 'ਚ ਆਪਾਂ ਨੇ ਡਾਈ ਕਰਵਾਈ ਹੈ। ਬੇਬੀ ਪਿੰਕ ਕਲਰ ਆ ਤੇ ਜੋਰਜੱਟ ਦੀ ਇਹਦੀ ਫੈਬਰਿਕ ਆ। ਜੋਰਜੱਟ ਫੈਬਰਿਕ 'ਚ ਆਪਾਂ ਰੈਡੀ ਕਰਵਾਇਆ ਹੈਗਾ ਸੂਟ ਇਹ ਟਾਈ ਡਾਈ ਵਾਲਾ। ਦੇਖੋ ਇਹਦੀ ਜਿਹੜੀ ਕਮੀਜ਼ ਹੈਗੀ ਉਹ ਤਾਂ ਆਪਾਂ ਪਲੇਨ ਰੱਖੀ ਹੈ ਇਦਾਂ ਬੇਬੀ ਪਿੰਕ ਕਲਰ ਦੇ ਵਿੱਚ, ਲਾਈਟ ਪਿੰਕ ਕਲਰ ਦੇ ਵਿੱਚ ਆਪਾਂ ਇਦਾਂ ਕਮੀਜ਼ ਹੈ ਜਿਹੜੀ ਇਹਦੀ ਪਲੇਨ ਰੱਖਾ ਪਲੇਨ ਰੱਖਿਆ ਹੈਗਾ, ਫਿਰ ਵਰਕ ਕਰਵਾਇਆ। ਤੇ ਆਹ ਦੇਖੋ ਇਹਦੀ ਬਾਟਮ ਆ ਗਈ ਇੱਧਰ, ਇਹ ਆਪਾਂ ਇਦਾਂ ਟਾਈ ਡਾਈ ਬਾਟਮ ਕਰਵਾਈ ਹੈ। ਆਹ ਵਾਲੀ ਸਾਰੇ ਕਲਰ ਉਦਾਂ ਦੇਖੋ ਇਹਦੇ ਵਿੱਚ ਜਿਵੇਂ ਸ਼ੀਸ਼ੇ ਵਾਲਾ ਵਰਕ ਕਰਵਾ ਕੇ ਸਾਰੇ ਕਲਰ ਆਪਾਂ ਉਦਾਂ ਦੇਖੋ ਇਹਦੇ ਵਿੱਚ ਪਵਾਏ ਨੇ, ਸ਼ੀਸ਼ੇ ਵਾਲਾ ਵਰਕ ਕਰਵਾਇਆ ਸਾਰੀ ਸ਼ਰਟ ਦੇ ਵਿੱਚ। ਸਲਵਾਰ ਐਦਾਂ ਡਾਈ ਕਰਵਾਈ ਆ ਆਪਾਂ ਨੇ ਕਲਰਫੁੱਲ, ਤੇ ਸ਼ਰਟ ਐਦਾਂ ਆ ਗਈ ਇਹ ਪਲੇਨ ਦੇ ਵਿੱਚ, ਤੇ ਬਾਹਾਂ ਦੇ ਉੱਪਰ ਆਹ ਵਾਲਾ ਵਰਕ ਉਵੇਂ ਸੇਮ ਆ ਗਿਆ ਦੇਖੋ। ਬਾਕੀ ਫਿਰ ਆਪਾਂ ਨੀਚੇ ਦਾ ਫਿਨਿਸ਼ਿੰਗ ਦਵਾਈ ਆ ਔਰਗੈਂਜ਼ਾ ਦੀ ਲੈਸ ਵਗੈਰਾ ਲਗਾ ਕੇ ਹਨਾ, ਉਹ ਤਾਂ ਫਿਨਿਸ਼ਿੰਗ ਦਿੱਤੀ ਹੈਗੀ। ਦੁਪੱਟਾ ਇਹਦੇ ਨਾਲ ਪਿਓਰ ਚਨੂਨ ਦਾ ਰੈਡੀ ਕਰਵਾਇਆ, ਸੇਮ ਬਾਟਮ ਨਾਲ ਦਾ ਹੀ ਜਿਹੜਾ ਕਲਰ ਹੈਗਾ ਆਪਾਂ ਦੁਪੱਟੇ ਦਾ ਕਰਵਾਇਆ, ਦੇਖੋ ਉਵੇਂ ਡਾਈ ਕਰਵਾਈ ਆ ਤੇ ਔਰਗੈਂਜ਼ਾ ਦੀ ਲੈਸ ਲਗਾਈ ਆ ਆਪਾਂ ਨੇ ਏਦਾਂ। ਬਹੁਤ ਸੋਹਣਾ ਆਪਣਾ ਸੂਟ ਬਣ ਕੇ ਤਿਆਰ ਹੋਇਆ। ਜੋਰਜੱਟ ਫੈਬਰਿਕ ਦੇ ਵਿੱਚ ਟਾਈ ਡਾਈ ਵਾਲਾ ਆਪਾਂ ਨੇ ਸੂਟ ਤਿਆਰ ਕਰਵਾਇਆ ਇਦਾਂ। ਤੁਸੀਂ ਆਪਣਾ ਕਲਰ ਵਗੈਰਾ ਕੋਈ ਵੀ ਕਰਵਾ ਸਕਦੇ ਹੋ, ਡਾਈ ਦਾ ਜਿਹੜੀ ਡਿਜ਼ਾਈਨ ਆ ਤੁਸੀਂ ਆਪਣਾ ਉਹ ਵੀ ਚੇਂਜ ਕਰਵਾ ਸਕਦੇ ਹੋ, ਵਰਕ ਦਾ ਡਿਜ਼ਾਈਨ ਵੀ ਚੇਂਜ ਕਰਵਾ ਸਕਦੇ ਹੋ। ਤੁਸੀਂ ਫੈਬਰਿਕ ਮਸਲੀਨ, ਟੈਬੀ ਸਿਲਕ ਤੇ ਜੋਰਜੱਟ ਵਿੱਚੋਂ ਕਿਸੇ 'ਚ ਵੀ ਜੋ ਤੁਹਾਨੂੰ ਫੈਬਰਿਕ ਪਸੰਦ ਹੈਗਾ, ਜਿਹੋ ਜਿਹੀ ਵੀ ਤੁਸੀਂ ਡਾਈ ਚਾਹੋ ਉਦਾਂ ਦਾ ਵਰਕ ਵਗੈਰਾ ਸਾਰਾ ਹਨਾ ਆਪਣਾ ਦੱਸ ਕੇ ਸੇਮ ਟੂ ਸੇਮ ਤਿਆਰ ਕਰਵਾਉਣਾ ਤਾਂ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਹਨਾ ਵਧੀਆ ਵਰਕ ਦੇ ਨਾਲ ਸੂਟ ਤਿਆਰ ਕਰਵਾਏ ਹੋਏ ਸੀਗੇ। ਸਾਰੀ ਡਿਟੇਲ ਆਪਾਂ ਫੈਬਰਿਕ ਬਾਰੇ, ਵਰਕ ਬਾਰੇ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਹਾਂ ਵੀ ਕਿਵੇਂ ਤੁਸੀਂ ਵਰਕ ਨੂੰ ਆਪਣੇ ਨੂੰ ਹਨਾ ਇਹਦੇ ਵਿੱਚੋਂ ਐਡ ਕਰਵਾਉਣਾਗਾ ਜਾਂ ਸਕਿਪ ਕਰਵਾਉਣਾਗਾ, ਕਿਵੇਂ ਤੁਸੀਂ ਹੋਰ ਫੈਬਰਿਕ ਤੇ ਇਹ ਰੈਡੀ ਕਰਵਾ ਸਕਦੇ ਹੋ, ਇਹਨੂੰ ਮਿਕਸ ਕਰਵਾ ਸਕਦੇ ਹੋ ਮਸ਼ੀਨ ਦਾ ਜਾਂ ਆਰੀ ਦਾ ਜਾਂ ਹੈਂਡ ਵਰਕ ਦਾ ਨਾ, ਕਿਵੇਂ ਵੀ ਸਾਰੀ ਡਿਟੇਲ ਆਪਾਂ ਤੁਹਾਨੂੰ ਵੀਡੀਓ 'ਚ ਡਿਟੇਲ ਨਾਲ ਦੱਸ ਚੁੱਕੇ ਹਾਂ ਕਿ ਵੀਡੀਓ ਚੰਗੀ ਤਰ੍ਹਾਂ ਦੇਖ ਕੇ ਤੁਸੀਂ ਆਪਣਾ ਹਨਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਵਿੱਚ ਕੱਟ ਕਰਵਾਉਣਾ, ਐਡ ਕਰਵਾਉਣਾ, ਫੈਬਰਿਕ ਆ ਜਿਹੜੀ ਸਾਰੀ ਤੁਸੀਂ ਆਪਣੇ ਅਕੋਰਡਿੰਗ ਜਿਹੜੀ ਆਪਣੀ ਲਗਵਾ ਕੇ ਰੈਡੀ ਕਰਵਾ ਕੇ ਸੂਟ ਲੈ ਸਕਦੇ ਹੋ। ਤੇ ਸਾਰੇ ਡਿਟੇਲਸ ਤੁਹਾਨੂੰ ਆਪਣੇ WhatsApp ਤੇ ਭੇਜ ਕੇ ਸੂਟ ਤਿਆਰ ਕਰਵਾ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ six two three nine one six eight nine double zero। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।